ਕਿਸਾਨ ਦੀ ਮਜਬੂਰੀ ਹੈ ਝੋਨਾ ਉਗਾਉਣਾ। ਇਹ ਤੇ ਭਗਵੰਤ ਮਾਨ ਸਾਹਿਬ, ਇਹਨਾਂ ਦੀ ਬੁੱਧੀ ਘਾਸ ਚਰਨ ਗਈ ਹੋਈ ਹੈ। ਇਹ ਕਹਿੰਦੇ ਆ ਜੀ ਅਸੀਂ 22 ਫਸਲਾਂ, 22 ਫਸਲਾਂ ਤੇ ਐਮਐਸਪੀ ਦੇ ਦਿਆਂਗੇ। ਮੈਂ ਇਹੋ ਜਿਹਾ ਹੁਣ ਮੈਂ ਕੀ ਕਹਾਂ, ਵੀਰਾ ਬਖਸ਼, ਤੂੰ ਕਦੋਂ ਬਖਸ਼ੇਗਾ ਪੰਜਾਬ? ਇਹ ਆਪ ਨੰਗ, ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗਾ ਘਰ ਨੰਗਾ, ਇਹ ਸੁਭਾਅ ਲਿਆਏ ਛਾਣ ਕੇ ਹੈ। ਤੇ ਗੱਲਾਂ ਦੇਖੋ 5 ਮਿੰਟਾਂ ਚ, ਓਏ ਹੋਏ, ਝੂਠ ਵੇਚਣ ਨੂੰ ਤਾਂ ਮਤਲਬ ਇਹ ਜੋ ਇਹਦੇ ਇਦੋਂ ਵੱਧ ਝੂਠ ਵੇਚਿਆ ਨਹੀਂ ਹੋਣਾ ਕਿਸੇ। ਕਿਸਾਨ ਦੀ ਮਜਬੂਰੀ ਹੈ ਝੋਨਾ ਉਗਾਉਣਾ। ਇਹ ਤੇ ਭਗਵੰਤ ਮਾਨ ਸਾਹਿਬ, ਇਹਨਾਂ ਦੀ ਬੁੱਧੀ ਘਾਸ ਚਰਨ ਗਈ ਹੋਈ ਹੈ। ਇਹ ਕਹਿੰਦੇ ਆ ਜੀ ਅਸੀਂ 22 ਫਸਲਾਂ, 22 ਫਸਲਾਂ ਤੇ ਐਮਐਸਪੀ ਦੇ ਦਿਆਂਗੇ। ਮੈਂ ਇਹੋ ਜਿਹਾ ਹੁਣ ਮੈਂ ਕੀ ਕਹਾਂ, ਵੀਰਾ ਬਖਸ਼, ਤੂੰ ਕਦੋਂ ਬਖਸ਼ੇਗਾ ਪੰਜਾਬ ਨੂੰ? ਹੈਂ? ਇਹਨੂੰ ਇਹ ਨਹੀਂ ਪਤਾ ਵੀ ਕੱਲਾ ਕਣਕ ਤੇ ਝੋਨਾ ਚੱਕਣ ਨੂੰ ਸੈਂਟਰ ਦੀ ਸਰਕਾਰ 75,000 ਕਰੋੜ ਰੁਪਈਆ ਖਰਚਦੀ ਹੈ। ਇਹ ਆਪ ਨੰਗ, ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗਾ ਘਰ ਨੰਗਾ, ਇਹ ਸੁਭਾਅ ਲਿਆਏ ਛਾਣ ਕੇ ਹੈ। ਤੇ ਗੱਲਾਂ ਦੇਖੋ 5 ਮਿੰਟਾਂ ਚ, ਓਏ ਹੋਏ, ਝੂਠ ਵੇਚਣ ਨੂੰ ਤਾਂ ਮਤਲਬ ਇਹ ਜੋ ਇਹਦੇ ਇਦੋਂ ਵੱਧ ਝੂਠ ਵੇਚਿਆ ਨਹੀਂ ਹੋਣਾ ਕਿਸੇ ਨੇ। ਹਾਂਜੀ, ਸਸਟੇਨੇਬਲ ਐਗਰੀਕਲਚਰ ਇਹ ਹੈ ਕਿ ਤੁਸੀਂ ਸਰਕਾਰ ਇੰਨਾ ਹੀ ਕਹਿ ਦੇ ਕਿ ਜੋ ਅਸੀਂ ਖਾਂਦੇ ਹਾਂ ਅਸੀਂ ਉਗਾਵਾਂਗੇ। ਮੈਂ ਕਹਿੰਦਾ ਕਿਸੇ ਕਾਰਪੋਰੇਟ ਦਾ ਉਹ ਲੱਗੇ, ਪੰਜਾਬ ਸਰਕਾਰ ਕਹੇ ਆਹ ਪੰਜਾਬ ਫਾਰਮਰ ਦੀ ਦੁਕਾਨ ਹੈ, ਜਿਹੜੀ ਸਬਜ਼ੀ ਲੱਗੂਗੀ ਇੱਥੋਂ ਚੱਕਾਂਗੇ ਮਹਾਰਾਜ, ਜਿਹੜੀ ਕਣਕ ਅਸੀਂ ਖਾਂਦੇ ਆ ਇੱਥੋਂ ਚੱਕਾਂਗੇ ਭਾਈ। ਨੰਬਰ 3, ਦਾਲਾਂ। ਉਹ ਮਾਨ ਸਾਹਿਬ, ਤੇਰੇ ਤਰਪਾਲ ਤੇਰੀਆਂ ਛੁਰਲੀਆਂ। ਲੈ ਮੈਂ ਹੁਣੇ ਆੜ੍ਹਤੀਆ ਯੂਨੀਅਨ ਨੂੰ ਫੋਨ ਕਰ ਦਿੰਦਾ, ਮੈਂ ਰਾਤ ਫੋਨ ਕੀਤਾ ਉਹਨੂੰ, ਮੈਂ ਕਿਹਾ ਉਹ ਕਿੰਨੀ ਮੂੰਗੀ ਚੱਕੀ ਗਈ। ਇਹ ਸਭ ਮੇਰੇ ਉਸ ਚ ਨੇ, ਮੈਂ ਤੁਹਾਨੂੰ ਭੇਜੂ। ਇਹ ਚੱਲਦੀ ਆ ਹੁਣ ਹੈ, ਇਹ ਸਾਰੇ ਮੇਰੇ ਉਸ ਚ ਨੇ, ਮੈਂ ਤੁਹਾਨੂੰ ਭੇਜੂ ਸਾਰਿਆਂ ਨੂੰ 10 ਮਿੰਟ ਦੀ ਕੱਟ ਕੇ ਇੱਕ ਇੱਕ ਬੰਦੇ ਕੋਲ ਜਾਊਗੀ ਇਹ, ਠੀਕ ਹੈ। ਮੈਂ ਕਿਹਾ ਸੀਗਾ ਵੀ ਭਾਈ ਤੁਸੀਂ ਦਾਲ ਲਾਓ, ਤੁਸੀਂ ਆਇਲ ਸੀਡ ਲਾਓ, 75 ਲੱਖ, 75,000, 75 ਲੱਖ ਕਰੋੜ ਦੇ ਅਸੀਂ ਬਾਹਰੋਂ ਇੰਪੋਰਟ ਕਰਦਾ ਇੰਡੀਆ, ਤੇ ਹਰਿਆਣਾ ਅੱਜ ਆਇਲ ਸੀਡ ਲਾ ਕੇ 10-10 ਗੁਣੇ ਵੱਧ ਵੇਚਦਾ। ਡੈਰੀਵੇਟਿਵ ਇੰਡਸਟਰੀ ਹੈ, ਡੈਰੀਵੇਟਿਵ ਇੰਡਸਟਰੀ ਚੋਂ ਓਟ ਬ੍ਰਾਂਡ, ਫਲਾਨਾ ਬ੍ਰਾਂਡ, ਇਹ ਬ੍ਰਾਂਡ, ਉਹ ਬ੍ਰਾਂਡ, ਉਹ ਤੁਸੀਂ ਲਾਓ ਯਾਰ, ਪਰ ਆਰਗੈਨਿਕ ਖੇਤੀ ਕਰੋ। ਦੇਖੋ ਆਰਗੈਨਿਕ ਖੇਤੀ ਕਿੰਨੇ ਕਿੰਨੇ ਤੇ ਵਿਕਦੀ ਹੈ, ਉਹਦੇ ਤੇ ਕੋਈ ਪ੍ਰਮਾਣ ਹੀ ਹੈ ਨਹੀਂ ਵੀ ਆਰਗੈਨਿਕ ਹੈ ਜਾਂ ਨਹੀਂ, ਕਿੱਥੋਂ ਖਰੀਦੇ ਬੰਦਾ। ਆਇਲ ਸੀਡ, ਦਾਲਾਂ, ਸਬਜ਼ੀਆਂ, ਕਣਕ, ਉਹ ਇੰਨਾ ਹੀ ਉਗਾ ਲਓ। ਕਹੇ ਜੀ ਅਸੀਂ ਆਹੀ ਉਗਾਵਾਂਗੇ, ਪੰਜਾਬ ਸਾਰਾ ਚੱਕੇ। ਲੈ ਨਾ ਪੰਜਾਬ ਚੱਕੂਗਾ ਤੇ ਮੇਰਾ ਨਾਮ ਵਟਾ ਦਿਓ।
ਨੰਬਰ 2, ਜਿਹੜੀ ਲੇਬਰ ਹੈ ਪੰਜਾਬ ਦੀ, ਸਭ ਤੋਂ ਅਹਿਮ ਚੀਜ਼ ਹੈ ਉਹ, ਸਭ ਤੋਂ ਵੱਡੀ ਚੀਜ਼ ਲੇਬਰ ਹੈ ਜਿਹੜੀ ਕਿ ਕਿਸਾਨ ਦੀ ਮਦਦ ਕਰਦੀ ਹੈ। ਔਰ ਮੈਂ ਤੁਹਾਨੂੰ ਬੜੇ ਧਿਆਨ ਨਾਲ ਕਹਿ ਰਿਹਾ ਅੱਜ, ਬੜੇ ਜ਼ਿੰਮੇਵਾਰੀ ਨਾਲ ਕਹਿ ਰਿਹਾ, ਉਹ ਇੰਨੇ ਗਰੀਬ ਨੇ, ਉਹਨਾਂ ਕੋਲ ਅੰਦੋਲਨ ਕਰਨ ਦੀ ਤਾਕਤ ਨਹੀਂ ਹੈ, ਉਹ ਅੱਜ ਅੰਦੋਲਨ 'ਚ ਨਹੀਂ ਜਾ ਸਕਦੇ। ਉਹ ਸਾਡੇ ਕਿਸਾਨ ਵੀਰ ਉਹਨਾਂ ਦੀ ਆਵਾਜ਼ ਚੱਕਦੇ ਆ, ਸਮਝੇ ਨਹੀਂ? 32% ਲੋਕ ਨੇ, 2% ਜ਼ਮੀਨਾਂ ਨੇ ਉਹਨਾਂ ਕੋਲ। ਕੀ ਕੀਤਾ ਤੁਸੀਂ? ਹੈ ਕੋਈ ਪਾਲਿਸੀ ਬਣੀ ਹੈ ਕੋਈ ਪਾਲਿਸੀ ਪ੍ਰੋਡਕਟਿਵਿਟੀ ਤੇ? ਉਹ ਪਾਲਿਸੀ ਸਾਰਿਆਂ ਵਾਸਤੇ ਹੈ, ਚਾਹੇ ਆਪੋਜੀਸ਼ਨ ਹੈ, ਚਾਹੇ ਮੈਂ ਆ, ਚਾਹੇ ਤੁਸੀਂ ਹੋ, ਚਾਹੇ ਕਿਸੇ ਪਾਰਟੀ ਦਾ ਬੰਦਾ, ਉਹ ਸਭ ਵਾਸਤੇ ਹੈ। ਦਿਖਾ ਕਿਹੜੀ ਪਾਲਿਸੀ, ਦਿਖਾ ਲੇਬਰ ਦੀ ਤੁਸੀਂ ਕਿੱਦਾਂ ਭਲਾ ਕੀਤਾ। 2% ਜ਼ਮੀਨਾਂ ਨੇ, ਜ਼ਿਆਦਾਤਰ ਦਲਿਤ ਵੀਰ ਨੇ, 32% ਆਬਾਦੀ, 2% ਜ਼ਮੀਨਾਂ। ਭਾਈ ਤੁਸੀਂ ਮਨਰੇਗਾ ਹੀ ਦੇ ਦਿਓ। ਲਓ ਮੈਂ ਅੱਜ ਭਗਵੰਤ ਮਾਨ ਸਾਹਿਬ ਨੂੰ ਪੁੱਛਦਾ, ਮਨਰੇਗਾ ਡਿਮਾਂਡ ਡਰਿਵਨ ਹੈ, ਸੈਂਟਰ ਦੀ ਸਰਕਾਰ ਦਿੰਦੀ ਹੈ, ਐਵੇਂ ਨਾ ਹਰ ਚੀਜ਼ ਤੇ ਹੀ ਸੈਂਟਰ ਨੂੰ ਕ੍ਰਿਟਿਸਾਈਜ਼ ਕਰੀਓ। ਅਸੀਂ ਕੀ ਕਰਾਂਗੇ? ਸੈਂਟਰ ਨੂੰ ਜਿੱਥੇ ਉਹ ਗਲਤ ਨੇ ਉਹਨਾਂ ਨੂੰ ਠੋਕ ਕੇ ਕਹਾਂਗੇ ਭਾਈ ਰਾਈਟ ਟੂ ਪ੍ਰੋਟੈਸਟ, ਇਹਨੂੰ ਕਿਵੇਂ ਰੋਕ ਸਕਦੇ ਹੋ? ਅਗਲੇ ਕਹਿੰਦੇ ਰਾਮਲੀਲਾ ਗਰਾਊਂਡ ਜਾਣਾ, ਤੁਸੀਂ ਜਸਟ ਆਣ ਦੇਤਾ, ਤੁਸੀਂ ਸੜਕਾਂ ਤੇ ਅੰਦੋਲਨ ਹੀ ਨਹੀਂ ਚਾਹੁੰਦੇ। ਪਹਿਲਾਂ ਤੁਸੀਂ ਕਾਂਗਰਸ ਮੁਕਤ ਭਾਰਤ ਹੋ ਗਈ, ਤੁਸੀਂ ਕਾਲੇ ਕਾਨੂੰਨਾਂ ਤੇ ਕੋਈ ਡਿਬੇਟ ਹੀ ਨਹੀਂ ਕੀਤੀ, ਕੋਈ ਡਿਸਕਸ਼ਨ ਨਹੀਂ ਕੀਤੀ। ਹੁਣ ਤੁਸੀਂ ਨਵੇਂ ਕਾਨੂੰਨ ਪਾਸ ਕਰਤੇ, 200 ਐਮਪੀ ਗਾਇਬ, ਬਾਹਰ ਮਾਰੋ ਇਹਨਾਂ ਨੂੰ ਜਲਾ ਕੇ। ਇਹ ਕਿਹੜੀ ਡੈਮੋਕ੍ਰੇਸੀ? ਲੇਕਿਨ ਸਟੇਟ ਦੀ ਸਰਕਾਰ ਕੀ ਕਰ ਰਹੀ ਹੈ ਭਾਈ? ਤੁਸੀਂ ਉਹਨਾਂ ਤੋਂ ਮਨਰੇਗਾ ਟਾਈਪ ਅਸਿਸਟੈਂਸ ਦਿਓ। ਮੈਂ ਆਹ ਅਟਾਰੀ ਇੱਕ ਖੇਤ 'ਚ ਸੀ, ਮੈਂ ਉੱਥੇ ਪੁੱਛਿਆ, ਉਹ ਕਹਿੰਦਾ ਜੀ 2 ਰੁਪਈਏ ਜੇ ਅਸੀਂ ਮਟਰ ਲਾਉਂਦੇ ਆ ਤੇ 2 ਰੁਪਈਏ ਸਾਡੀ ਲੇਬਰ ਦਾ ਖਰਚਾ। ਤੁਸੀਂ ਕਹੋ ਆ ਜੋ 2 ਲੇਬਰ ਦਾ ਖਰਚਾ ਜਿਹੜਾ ਲੈ ਸਰਕਾਰ ਸਬਸਿਡੀ ਦਿੰਦੀ ਹੈ, ਮਨਰੇਗਾ ਦੀ ਉਹ ਮਦਦ ਦਿੰਦੀ ਹੈ। ਚਲੋ ਅਸੀਂ ਸਨਮਾਨ ਭੱਤਾ ਦਿੰਦੇ ਆ, ਜਿਹੜਾ ਕਿਸਾਨ 2.5 ਏਕੜ ਤੋਂ ਥੱਲੇ ਹੈ, ਜਦੋਂ ਖੇਤ 'ਚ ਵੜੂਗਾ ਉਹਨੂੰ 500 ਰੁਪਈਏ ਦੇਵਾਂਗੇ। ਦਿੱਤੇ ਆ? ਦੱਸੋ ਕਿੰਨੀ ਮਨਰੇਗਾ ਦੀ ਤੁਹਾਡੀ ਉਹ ਹੈ ਡਿਮਾਂਡ?